ਹਾਂਜੀ ਦੋਸਤੋ, ਭੰਗੂ ਪ੍ਰਾਪਰਟੀ ਬਠਿੰਡਾ ਵਿੱਚ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਸ਼ਹੀਦ ਭਗਤ ਸਿੰਘ ਨਗਰ, ਗਲੀ ਨੰਬਰ 9, ਨਰੂਆਣਾ ਰੋਡ, ਬਠਿੰਡਾ ਸ਼ਹਿਰ ਦੇ ਵਿੱਚ ਤੁਹਾਨੂੰ ਵਿਖਾਵਾਂਗੇ। ਕੋਠੀ ਬਹੁਤ ਹੀ ਸ਼ਾਨਦਾਰ ਬਣੀ ਹੋਈ ਹੈ। ਸੋ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਫਿਰ ਦੇਖਦੇ ਹਾਂ ਇਸ ਕੋਠੀ ਨੂੰ। ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ। ਤੇ ਆਜੋ ਫਿਰ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਕੋਠੀ ਬਾਰੇ ਗੱਲਬਾਤ ਕਰਦੇ ਹਾਂ। ਸੋ ਸਟਾਰਟਿੰਗ ਤੇ ਖੱਬੇ ਹੱਥ ਜਿਹੜਾ ਵਾਸ਼ਰੂਮ ਦਿੱਤਾ ਹੋਇਆ ਤੁਸੀਂ ਦੇਖ ਸਕਦੇ ਹੋ। ਟਾਇਲਸ ਦਾ ਕੰਮ ਬਹੁਤ ਸੋਹਣਾ ਹੋਇਆ ਵੀ ਆ, ਸ਼ੀਟਸ, ਡੋਰ ਖਾਸ ਕਰਕੇ ਬਹੁਤ ਹੀ ਸੋਹਣੇ ਜਿਹੜੇ ਆ ਲੱਗੇ ਹੋਏ ਆ। ਕੁੱਲ ਮਿਲਾ ਕੇ ਸਾਰੀ ਕੋਠੀ ਜਿਹੜੀ ਆ ਬਹੁਤ ਹੀ ਸ਼ਾਨਦਾਰ ਜਿਹੜੀ ਆ ਬਣੀ ਹੋਈ ਆ ਤੇ ਬੜੇ ਵਾਜਬ ਰੇਟ ਦੇ ਉੱਤੇ ਆ। ਤੁਹਾਨੂੰ ਇਹਨਾਂ ਨਾਲ ਗੱਲਬਾਤ ਸਾਰੀ ਸਾਂਝੀ ਕਰਾਂਗੇ। ਤੇ ਇਹ ਹੈਗਾ ਜੀ ਲਿਵਿੰਗ ਏਰੀਆ।
ਸਾਈਡ ਤੇ।
ਸੋ ਜੇਕਰ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਸਾਰੀ ਕੋਠੀ ਦੇ ਵਿੱਚ ਕੰਧਾਂ ਦੇ ਉੱਤੇ ਟਾਇਲਸ ਦਾ ਕੰਮ ਜਿਹੜਾ ਹੋਇਆ ਵੀ ਹੈ, ਚਾਹੇ ਉਹ ਬੈੱਡਰੂਮ ਆ, ਚਾਹੇ ਲਿਵਿੰਗ ਏਰੀਆ, ਚਾਹੇ ਫਰਸ਼ ਆ। ਤਾਂ ਡੋਰ ਵਿੰਡੋ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਸੋਹਣੇ ਬਣੇ ਹੋਏ ਆ। ਪੀਓਪੀ ਦੇ ਡਿਜ਼ਾਈਨ ਦੀ ਗੱਲ ਕਰੀਏ ਤਾਂ ਬਹੁਤ ਸੋਹਣੀ ਬਣੀ ਹੋਈ ਆ ਕੋਠੀ, ਬਹੁਤ ਸੋਹਣੇ ਡਿਜ਼ਾਈਨ ਦਿੱਤੇ ਹੋਏ ਆ। ਸੋ ਬਹੁਤ ਹੀ ਸ਼ਾਨਦਾਰ ਕੋਠੀ ਆ। ਤੇ ਆਜੋ ਫਿਰ ਆਪਾਂ ਦੇਖਦੇ ਹਾਂ ਬੈੱਡਰੂਮ। ਤਾਂ ਆਪਾਂ ਗੱਲ ਕਰਦੇ ਸੀ ਬੈੱਡਰੂਮ ਦੇ ਵਿੱਚ ਵੀ 2 ਬਾਏ 2 ਦੀ ਟਾਇਲਸ ਆ ਜਿਹੜੀ ਉਹ ਲੱਗੀ ਹੋਈ ਆ ਤੇ ਸਾਰੀ ਉਮਰ ਦਾ ਰੰਗ ਰੋਗਨ ਦਾ ਕੰਮ ਘਰੋਂ ਕੱਢਿਆ ਹੋਇਆ। ਇਹ ਨਹੀਂ ਵੀ ਆਪਾਂ ਨੂੰ ਹਰ ਸਾਲ ਜਿਹੜਾ ਰੰਗ ਕਰਾਉਣਾ ਪਊਗਾ। 150 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਤੇ ਜੇਕਰ ਰੇਟ ਦੀ ਗੱਲ ਕਰੀਏ ਤਾਂ 30 ਲੱਖ ਰੁਪਈਆ ਸਿਰਫ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਮਾਣ ਤਾਣ ਹੋਰ ਵੀ ਹੋ ਜਾਊਗਾ। ਸੋ ਇਹ ਆ ਅਟੈਚ ਵਾਸ਼ਰੂਮ। ਬੈਕ ਸਾਈਡ ਦੇ ਉੱਤੇ ਵੈਂਟੀਲੇਸ਼ਨ ਵਾਸਤੇ ਜਿਹੜਾ ਜਾਲ ਦਿੱਤਾ ਹੋਇਆ, ਕਾਫੀ ਖੁੱਲ੍ਹੀ ਜਿਹੜੀ ਆ ਸਪੇਸ ਆ, ਵਾਸ਼ਿੰਗ ਏਰੀਆ ਬਣਿਆ ਹੋਇਆ। ਸੋ ਬਹੁਤ ਹੀ ਸ਼ਾਨਦਾਰ ਕੋਠੀ ਆ। ਵੀਡੀਓ ਨੂੰ ਸਕਿਪ ਨਾ ਕਰਿਓ ਔਰ ਹੋ ਸਕੇ ਤਾਂ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇਕਰ ਆਪਾਂ ਡੋਰ ਦੀ ਗੱਲ ਕਰੀਏ ਜਾਂ ਜਾਲੀ ਵਾਲੇ ਡੋਰ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਜਿਹੜਾ ਸਰਮੈਕੇ ਦੇ ਨਾਲ ਜਿਹੜਾ ਉਹ ਤਿਆਰ ਹੋਇਆ ਔਰ ਬਹੁਤ ਹੀ ਸੋਹਣਾ ਜਿਹੜਾ ਕੰਮ ਆ ਉਹ ਹੋਇਆ ਵੀ ਆ।
ਚੱਪਲਾਂ
ਔਰ ਸਾਰੀ ਕੋਠੀ ਦੇ ਵਿੱਚ ਦੋਨੇ ਬੈੱਡਰੂਮ, ਰਸੋਈ ਹੋ ਗਈ, ਡਰਾਇੰਗ ਰੂਮ ਹੋ ਗਿਆ, ਟਾਇਲਸ ਦਾ ਕੰਮ ਜਿਹੜਾ ਉਹ ਹੋਇਆ ਵੀ ਆ ਔਰ 2 ਬਾਏ 2 ਦੀ ਜਿਹੜੀ ਆ ਟਾਇਲਸ ਆ ਉਹ ਲੱਗੀ ਹੋਈ ਆ। ਸੋ ਬਹੁਤ ਹੀ ਸ਼ਾਨਦਾਰ ਕੋਠੀ ਆ ਔਰ ਕੋਈ ਵੀ ਰੰਗ ਆ ਜਿਹੜੇ ਅੱਖਾਂ ਨੂੰ ਚੁਭਣ ਵਾਲੇ ਨਹੀਂਗੇ। ਰਸੋਈ ਦੀ ਗੱਲ ਕਰੀਏ ਤਾਂ ਕਬਰਡ ਦਾ ਕੰਮ ਵੀ ਸਾਰਾ ਹੋਇਆ ਵੀ ਆ, ਚਿਮਨੀ ਵਗੈਰਾ ਲੱਗੀ ਹੋਈ ਆ। ਸੋ ਜੇਕਰ ਵਿੰਡੋ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਸੋਹਣੀਆਂ ਜਿਹੜੀਆਂ ਬਣੀਆਂ ਹੋਈਆਂ, ਸਟੀਲ ਦੀ ਪਾਈਪ ਜਿਹੜੀ ਆ ਉਹ ਪਾਈ ਹੋਈ ਆ। ਸੋ ਸੇਫਟੀ ਪੱਖੋਂ ਵੀ ਕੋਠੀ ਬਹੁਤ ਸ਼ਾਨਦਾਰ ਆ ਔਰ ਗਲੀ ਮੁਹੱਲਾ ਵੀ ਬਹੁਤ ਸੋਹਣਾ, ਆਸੇ-ਪਾਸੇ ਦੀ ਰਿਹਾਇਸ਼ ਵੀ ਬਹੁਤ ਵਧੀਆ ਹੈਗੀ ਆ। ਸੋ ਹੋ ਸਕੇ ਤਾਂ ਵੀਡੀਓ ਨੂੰ ਮੈਂ ਫਿਰ ਕਹਿ ਰਿਹਾ ਕਿ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਘਰ ਦੇ ਵਿੱਚ ਕੋਈ ਵੀ ਕੰਮ ਜਿਹੜਾ ਮਾੜਾ ਨਹੀਂ ਹੋਇਆਗਾ। ਚਾਹੇ ਫਸਟ ਐਂਟਰੀ ਦੀ ਵੀ ਆਪਾਂ ਗੱਲ ਕਰੀਏ ਤਾਂ ਜੇਕਰ ਤੁਸੀਂ ਇਸ ਕੋਠੀ ਨੂੰ ਖਰੀਦਣਾ ਚਾਹੁੰਦੇ ਹੋ ਜਾਂ ਇਹਦੇ ਬਾਰੇ ਹੋਰ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਜੋ ਵੀ ਡਿਸਪਲੇ ਤੇ ਨੰਬਰ ਦਿੱਤਾ, ਤੁਸੀਂ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ।
ਹੈਗਾ ਉੱਪਰ ਕੋਈ?
ਜੇਕਰ ਪੌੜੀਆਂ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਜਿਹੜਾ ਮਾਰਬਲ ਪੌੜੀਆਂ ਤੇ ਵੀ ਲੱਗਿਆ ਹੋਇਆ, ਸਟੀਲ ਦੀ ਰੇਲਿੰਗ ਆ ਔਰ ਬਹੁਤ ਹੀ ਸ਼ਾਨਦਾਰ, ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਉਹ ਬਣੀ ਹੋਈ ਹੈ। ਨਹੀਂ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਕੋਠੀ ਨੂੰ ਹਰ ਸਾਲ ਜਿਹੜਾ ਉਹ ਰੰਗ ਕਰਵਾਉਣਾ ਪੈਂਦਾ ਤੇ ਹਰ ਸਾਲ ਜਿਹੜਾ ਉਹ ਖਰਚਾ ਆਉਂਦਾ ਔਰ ਰੰਗ ਜਿਹੜਾ ਉਹ ਥੋੜ੍ਹਾ ਬਹੁਤਾ ਹੀ ਦੁਬਾਰਾ ਜਿਹੜੀਆਂ ਹੈਗੀਆਂ ਰੰਗ ਵਾਲੀਆਂ, ਨਹੀਂ ਤਾਂ ਆਲ ਓਵਰ ਜਿਹੜੀ ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ। ਸੋ ਇਸ ਵੇਲੇ ਆਪਾਂ ਹੈਗੇ ਆ ਫਸਟ ਫਲੋਰ ਤੇ। ਸੋ ਬਹੁਤ ਹੀ ਸੋਹਣੀ ਜਿਹੜੀ ਆਪਾਂ ਰਿਹਾਇਸ਼ ਕਹਿ ਸਕਦੇ ਹਾਂ, ਬਹੁਤ ਹੀ ਸੋਹਣਾ ਪੋਰਸ਼ਨ ਜਿਹੜਾ ਉਹ ਬਣਿਆ ਹੋਇਆ ਆਪਾਂ ਕਹਿ ਸਕਦੇ ਹਾਂ। ਸੋ ਬਹੁਤ ਹੀ ਸੋਹਣੇ ਐਲੀਵੇਸ਼ਨ ਦੇ ਨਾਲ ਇਹ ਕੋਠੀ ਬਣੀ ਹੋਈ ਆ ਔਰ ਇਸ ਕੋਠੀ ਦੀ ਡਿਮਾਂਡ ਸਿਰਫ 30 ਲੱਖ ਰੁਪਈਆ ਰੱਖੀ ਹੈ, ਬਾਕੀ ਮੌਕੇ ਤੇ ਹੋਰ ਵੀ ਛੋਟ ਹੋ ਜਾਊਗੀ। 150 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ।
ਇੱਧਰ ਚਲੀਏ।
ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਆ ਤਾਂ ਹੇਠਾਂ ਦਿੱਤੇ ਨੰਬਰਾਂ ਤੇ ਕੰਟੈਕਟ ਕਰੋ ਜੀ, ਵੀਡੀਓ ਬਣਾ ਕੇ ਸਾਨੂੰ ਭੇਜੋ, ਐਡ ਆਪਾਂ ਤੁਹਾਡੀ ਕਰਾਂਗੇ। ਉਹਦੇ ਵਾਸਤੇ ਦੋ ਤਿੰਨ ਫੋਟੋਆਂ ਵੀ ਫਰੰਟ ਤੋਂ ਖਿੱਚ ਕੇ ਜ਼ਰੂਰ ਭੇਜਿਆ ਕਰੋ ਤੇ ਘਰ ਦੀ ਸਾਰੀ ਡਿਟੇਲ ਜ਼ਰੂਰ ਭੇਜੋ। ਧੰਨਵਾਦ।